ਸੀ, ਹੁਣ ਜਵਾਨ ਹੋ ਗਿਆ, ਫਿਰ ਬੁੱਢਾ ਹੋ ਗਿਆ ਤੇ ਫਿਰ ਖਤਮ ਵੀ ਹੋਣਾ ਹੈ। ਪਿਆਰਾ ਬਚਨ ਆਖਿਆ, ਕਹਿੰਦੇ ਕਬੀਰ ਪ੍ਰਭਾਤੇ ਤਾਰੇ ਖਿਸਕੇ। ਜਿਵੇਂ ਸਵੇਰ ਦੇ ਵੇਲੇ ਤਾਰੇ ਸਾਰੀ ਰਾਤ ਚੱਲਦੇ ਚੱਲਦੇ ਸਵੇਰੇ ਐਂਡ ਤੇ ਪਹੁੰਚ ਗਏ ਤੇ ਅਲੋਪ ਹੋ ਗਏ ਆ। ਮਹਾਰਾਜ ਨੇ ਆਖਿਆ, ਕਹਿੰਦੇ ਤਿਉਂ ਇਹ ਖਿਸੇ ਸਰੀਰ, ਇਹਨਾਂ ਤਾਰਿਆਂ ਦੇ ਵਾਂਗੂ ਇਹ ਸਰੀਰ ਜਿਹੜਾ ਵੀ ਤੇਰੇ ਹੱਥ ਵਿੱਚੋਂ ਖਿਸਕਦਾ ਪਿਆ ਵਾ, ਨਿਕਲਦਾ ਪਿਆ, ਆਪਾਂ ਚਾਹ ਕੇ ਵੀ ਨਹੀਂ ਇਹਨੂੰ ਰੋਕ ਸਕਦੇ। ਮਹਾਰਾਜ ਨੇ ਆਖਿਆ, ਕਬੀਰ ਪ੍ਰਭਾਤੇ ਤਾਰੇ ਖਿਸਕੇ ਤਿਉ ਇਹ ਖਿਸੇ ਸਰੀਰ। ਫਿਰ ਆਖਿਆ, ਇਹ ਦੋਏ ਅੱਖਰ ਨਾ ਖਿਸੇ ਸੋ ਗਇਓ ਰਹਿਓ ਕਬੀਰ। ਧੰਨ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਦੋ ਅੱਖਰ ਆ ਜਿਹੜੇ ਨਹੀਂ ਖਿਸਕਦੇ ਹੱਥ ਵਿੱਚ, ਉਹ ਕਿਹੜੇ? ਉਹ ਰੱਬ ਦਾ ਨਾਮ ਆ, ਪਰਮਾਤਮਾ ਦਾ ਨਾਮ। ਇਹ ਦੋ ਅੱਖਰ ਨੇ, ਇਹ ਬੰਦੇ ਦੇ ਹੱਥ ਵਿੱਚੋਂ ਨਹੀਂ ਜਾਂਦੇ। ਸਰੀਰ ਚਲਾ ਜਾਏ ਤੇ ਚਲਾ ਜਾਏ, ਪਰ ਜਦੋਂ ਆਤਮਾ ਸਰੀਰ ਛੱਡ ਕੇ ਪਰਮਾਤਮਾ ਦੇ ਘਰ ਜਾਏਗੀ, ਰੱਬ ਦਾ ਨਾਮ ਉਧਰ ਵੀ ਪੱਲੇ ਹੀ ਹੋਏਗਾ। ਕਬੀਰ ਸਾਹਿਬ ਜੀ ਕਹਿੰਦੇ ਮੈਨੂੰ ਗਿਆਨ ਹੋ ਗਿਆ ਵਾ, ਮੈਂ ਤਾਂ ਕਰਕੇ ਪਰਮਾਤਮਾ ਦਾ ਨਾਮ ਨਹੀਂ ਜਪਣੋਂ ਹਟਦਾ, ਕਿਉਂਕਿ ਮੈਨੂੰ ਪਤਾ ਕਿ ਕਿ ਜਿਹੜੇ ਸਰੀਰ ਦਾ ਮੈਂ ਮਾਨ ਕਰਦਾ, ਇਹ ਖਿਸਕਦਾ ਪਿਆ, ਹੱਥੋਂ ਨਿਕਲ ਜਾਣਾ ਹੈ। ਜੇ ਕੋਈ ਚੀਜ਼ ਹੱਥੋਂ ਨਹੀਂ ਨਿਕਲਣੀ ਤੇ ਰੱਬ ਦਾ ਨਾਂ ਨਹੀਂ ਨਿਕਲਣਾ, ਉਹ ਮੇਰੇ ਨਾਲ ਜਾਣਾ ਵਾ। ਇੱਥੇ ਵੀ ਰੱਬ ਦਾ ਨਾਂ ਨਾਲ ਅੱਗੇ ਤੇ ਅੱਗੇ ਵੀ। ਧਿਆਨ ਦਿਓ ਆਪ ਜੀ, ਬੜੇ ਧਿਆਨ ਨਾਲ ਸਮਝ ਰਹੇ ਹੋ। ਮੈਂ ਇੱਕ ਹੋਰ ਬੇਨਤੀ ਕਰ ਦਿਆਂ, ਸਰੀਰ ਖਿਸਕਣ ਦੀ ਚਲੋ ਉਦਾਹਰਣ ਆ ਗਈ ਇਤਿਹਾਸ ਵਿੱਚੋਂ ਹੀ। ਬਾਬਾ ਅਟੱਲ ਰਾਏ ਜੀ ਜਦੋਂ ਪੰਜ ਭੌਤਿਕ ਸਰੀਰ ਤਿਆਗ ਗਏ ਨਾ, ਤੇ ਜਿਵੇਂ ਅੱਜ ਵੀ ਇੱਕ ਰਿਵਾਜ ਜਾਂ ਕਹਿ ਲਈਏ ਵੀ ਦੁਨੀਆ ਦਾ ਨਿਯਮ ਕਹਿ ਲਓ ਵੀ ਕੋਈ ਪੁਰਾਣੀ ਚੜ੍ਹਾਈ ਕਰ ਜਾਏ ਤੇ ਉਹਦੇ ਰਿਸ਼ਤੇਦਾਰ ਸੱਜਣ ਮਿੱਤਰ ਫਿਰ ਆਪਾਂ ਸਾਰੇ ਉਹਦੇ ਘਰ ਜਾਈਦਾ ਹੈ। ਜਿੰਨਾ ਜਿੰਨਾ ਸਨੇਹ ਹੋਵੇ, ਰਿਸ਼ਤੇਦਾਰੀ ਹੋਵੇ, ਨੇੜਤਾ ਹੋਵੇ, ਪਿਆਰ ਨਾਲ ਦੁੱਖ ਸਾਂਝਾ ਕਰੀਦਾ ਹੈ। ਸਾਧ ਸੰਗਤ ਜੀ, ਜਦੋਂ ਬਾਬਾ ਅਟੱਲ ਰਾਏ ਸਾਹਿਬ ਜੀ ਆਪਣਾ ਸਰੀਰ ਤਿਆਗ ਗਏ ਤੇ ਡਰੌਲੀ ਦੀ ਧਰਤੀ ਤੋਂ ਚੱਲਿਆ ਹੋਇਆ ਇੱਕ ਗੁਰੂ ਕਾ ਸਿੱਖ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚਿਆ। ਇਹਦਾ ਨਾਮ ਹੈਗਾ ਸਨਮਾਨਯੋਗ ਬਾਬਾ ਸਾਈਂ ਦਾਸ ਜੀ। ਬਾਬਾ ਸਾਈਂ ਦਾਸ ਦੁਨਿਆਵੀ ਰਿਸ਼ਤੇਦਾਰੀ ਦੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਦਾ ਸਾਂਢੂ ਲੱਗਦਾ ਵਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਹਿਲ ਮਾਤਾ ਦਮੋਦਰੀ ਜੀ ਤੇ ਬਾਬਾ ਸਾਈਂ ਦਾਸ ਜੀ ਦੀ ਧਰਮ ਪਤਨੀ ਬੀਬੀ ਰਾਮੋ ਦੀ, ਇਹ ਦੋਨੇ ਸਕੀਆਂ ਭੈਣਾਂ ਵਾ। ਬੀਬੀ ਰਾਮੋ ਦੀ ਵੱਡੀ ਜਗ੍ਹਾ ਤੇ ਆ ਤੇ ਮਾਂ ਦਮੋਦਰੀ ਦੀ ਉਹਨਾਂ ਤੋਂ ਛੋਟੇ ਆ। ਇਸ ਕਰਕੇ ਦੁਨਿਆਵੀ ਰਿਸ਼ਤੇਦਾਰੀ ਦੇ ਵਿੱਚੋਂ ਬਾਬਾ ਸਾਈਂ ਦਾਸ ਗੁਰੂ ਹਰਗੋਬਿੰਦ ਸਾਹਿਬ ਦਾ ਸਾਂਢੂ ਗਏ, ਉਂਝ ਮਹਾਰਾਜ ਜੀ ਤੋਂ ਵੱਡੀ ਜਗ੍ਹਾ ਤੇ ਆ। ਪਰ ਬਾਬਾ ਸਾਈਂ ਦਾਸ ਤੇ ਬੀਬੀ ਰਾਮੋ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਕਦੇ ਰਿਸ਼ਤੇਦਾਰ ਨਹੀਂ ਮੰਨਿਆ, ਉਹਨਾਂ ਨੇ ਗੁਰੂ ਮੰਨਿਆ ਤੇ ਰੱਬ ਹੀ ਮੰਨਿਆ।
ਬਾਬਾ ਜੀ ਅਕਾਲ ਚਲਾਣਾ ਕਰਕੇ ਬਾਬਾ ਅਟੱਲ ਰਾਏ ਜੀ, ਬਾਬਾ ਸਾਈਂ ਦਾਸ ਪਰਿਵਾਰ ਸਮੇਤ ਆਇਆ। ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕੀਤੇ, ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਮੱਥਾ ਟੇਕ ਕੇ ਨਾ ਤੇ ਮਹਾਰਾਜ ਜੀ ਦੇ ਚਿਹਰੇ ਵੱਲ ਵੇਖ ਕੇ ਬੜੇ ਪਿਆਰ ਨਾਲ ਇੱਕ ਬੇਨਤੀ ਕਰਕੇ ਆਖਿਆ, ਕਹਿੰਦੇ ਸਤਿਗੁਰੂ ਤੁਸੀਂ ਮਾਲਕ ਹੋ ਦੁਨੀਆ ਦੇ, ਤੁਸੀਂ ਦੁਨੀਆ ਦੇ ਮਾਲਕ ਹੋ ਮਹਾਰਾਜ ਸੱਚੇ ਪਾਤਸ਼ਾਹ, ਪਰ ਫਿਰ ਵੀ ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਕੇ ਇੱਕ ਗੱਲ ਪੁੱਛਣੀ ਚਾਹੁੰਦਾ ਹਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪੁੱਛਿਆ, ਕਹਿਣ ਲੱਗੇ ਬਾਬਾ ਜੀ ਦੱਸੋ ਕੀ ਗੱਲ ਆ? ਮਹਾਰਾਜ ਪਿਆਰ ਨਾਲ ਬਾਬਾ ਜੀ ਕਹਿੰਦੇ ਸਨ, ਬਾਬਾ ਜੀ ਦੱਸੋ ਕੀ ਗੱਲ ਬਾਬਾ ਸਾਈਂ ਦਾਸ ਜੀ? ਤੇ ਬੜੇ ਪਿਆਰ ਨਾਲ ਬਾਬਾ ਸਾਈਂ ਦਾਸ ਕਹਿੰਦੇ, ਕਹਿੰਦੇ ਸੱਚੇ ਪਾਤਸ਼ਾਹ ਦੁਨੀਆ ਦੇ ਵਿੱਚੋਂ ਕਿਸੇ ਬੰਦੇ ਦੀ ਔਲਾਦ ਚਲੀ ਜਾਏ, ਉਹਦੇ ਬੈਠਿਆਂ ਮਾਂ ਬਾਪ ਦੀਆਂ ਅੱਖਾਂ ਦੇ ਸਾਹਮਣੇ ਉਹਦਾ ਪੁੱਤਰ ਚਲਾ ਜਾਏ, ਰੱਬ ਨਾ ਕਰੇ ਧੀ ਚਲੀ ਜਾਏ ਦੁਨੀਆ ਤੋਂ, ਤੇ ਮਹਾਰਾਜ ਸੱਚੇ ਪਾਤਸ਼ਾਹ ਦੁਨਿਆਵੀ ਲੋਕਾਂ ਦੇ ਚਿਹਰੇ ਮੁਰਝਾ ਜਾਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਚਿਹਰੇ ਤੇ ਉਦਾਸੀ ਛਾ ਜਾਂਦੀ ਆ, ਪਿਲੱਤਨ ਛਾ ਜਾਂਦੀ ਆ। ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੁਹਾਡਾ ਚਿਹਰਾ ਬੜਾ ਖਿੜਿਆ ਪਿਆ ਵਾ, ਜਿਹੜੇ ਆਨੰਦ ਵਿੱਚ ਪਹਿਲਾਂ ਹੁੰਦੇ ਸੀ ਉਸੇ ਆਨੰਦ ਵਿੱਚ ਅੱਜ ਗਏ, ਭਾਵੇਂ ਤੁਹਾਡਾ ਪੁੱਤਰ ਬਾਬਾ ਅਟਲ ਰਾਏ ਚਲਾ ਗਿਆ ਏ। ਮਹਾਰਾਜ ਸੱਚੇ ਪਾਤਸ਼ਾਹ ਕਰੋ ਕਿਰਪਾ ਫਰਮਾਓ, ਇਹ ਕਿਵੇਂ? ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਮਝਾਉਂਦੇ ਆ ਬਾਬੇ ਸਾਈਂ ਦਾਸ ਨੂੰ ਬੜੇ ਪਿਆਰ ਨਾਲ। ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ, ਕਹਿੰਦੇ ਬਾਬਾ ਸਾਈਂ ਦਾਸ ਏਦਾਂ ਕਰ ਫਿਰ ਜਿੱਥੇ ਬੈਠਾ ਹੈ ਨਾ ਮੇਰੇ ਸਾਹਮਣੇ ਧਰਤੀ ਤੇ ਇੱਕ ਲੀਕ ਮਾਰ। ਬਾਬੇ ਸਾਈਂ ਦਾਸ ਨੇ ਆਪਣੀ ਉਂਗਲ ਨਾਲ ਲੀਕ ਮਾਰੀ ਤੇ ਮਹਾਰਾਜ ਸਾਹਿਬ ਜੀ ਕਹਿੰਦੇ ਇਹਨੂੰ ਮਿਟਾ ਦੇ, ਉਹਨੇ ਮਿਟਾ ਦਿੱਤੀ। ਮਹਾਰਾਜ ਨੇ ਫੇਰ ਆਖਿਆ, ਕਹਿੰਦੇ ਬਾਬਾ ਜੀ ਇੱਕ ਫੇਰ ਲੀਕ ਮਾਰੋ, ਫੇਰ ਮਾਰੀ। ਮਹਾਰਾਜ ਕਹਿੰਦੇ ਫੇਰ ਮਿਟਾ ਦਿਓ, ਫੇਰ ਮਿਟਾਤੀ। ਸੱਚੇ ਪਾਤਸ਼ਾਹ ਜੀ ਕਹਿੰਦੇ ਬਾਬਾ ਸਾਈਂ ਦਾਸ ਇਹ ਤੇਰੇ ਸਵਾਲ ਦਾ ਜਵਾਬ ਆ। ਮਹਾਰਾਜ ਮੈਂ ਸਮਝਿਆ ਨਹੀਂ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ ਬਾਬਾ ਸਾਈਂ ਦਾਸ ਜਦੋਂ ਤੂੰ ਧਰਤੀ ਤੇ ਲੀਕ ਮਾਰੀ ਤੇ ਤੈਨੂੰ ਕੋਈ ਖੁਸ਼ੀ ਹੋਈ ਆ? ਆਖਿਆ ਮਹਾਰਾਜ ਸਾਹਿਬ ਜੀ ਖੁਸ਼ੀ ਕਾਹਦੀ? ਦਿਲ ਵਿੱਚ ਆਇਆ ਤੁਸੀਂ ਹੁਕਮ ਕੀਤਾ ਤੇ ਆਪਾਂ ਲੀਕ ਮਾਰ ਦਿੱਤੀ, ਕਾਹਦੀ ਖੁਸ਼ੀ ਹੈ? ਲੀਕ ਦੀ ਕਾਹਦੀ ਖੁਸ਼ੀ ਹੁੰਦੀ ਭਲਾ? ਤੇ ਮਹਾਰਾਜ ਨੇ ਆਖਿਆ ਜਦੋਂ ਲੀਕ ਮਿਟਾਈ ਆ ਕੋਈ ਦੁੱਖ ਹੋਇਆ, ਵੈਰਾਗ ਆਇਆ ਅੰਦਰ? ਕਹਿੰਦਾ ਮਹਾਰਾਜ ਲੀਕਾਂ ਦਾ ਕਾਹਦਾ ਵੈਰਾਗ ਹੁੰਦਾ, ਦਿਲ ਵਿੱਚ ਗੱਲ ਆਵੇ ਜਾਂ ਤੁਸੀਂ ਹੁਕਮ ਕੀਤਾ ਤੇ ਆਪਾਂ ਲੀਕ ਬਚਾ ਦਿੱਤੀ ਆ, ਤੁਸੀਂ ਹੁਕਮ ਕੀਤਾ ਸੀ ਬਣਾ ਲਈ ਸੀ। ਮਹਾਰਾਜ ਸਾਹਿਬ ਨੇ ਆਖਿਆ ਬਸ ਆਹੀ ਗੱਲ ਗਏ, ਇਹ ਜਿੰਨੇ ਸੰਸਾਰੀ ਜੀਵ ਨੇ ਪ੍ਰਮਾਤਮਾ ਦੀਆਂ ਮਾਰੀਆਂ ਹੋਈਆਂ ਲੀਕਾਂ ਹੀ ਆ। ਮਹਾਰਾਜ ਨੇ ਆਖਿਆ ਜਦੋਂ ਉਹਦਾ ਜੀ ਕਰਦਾ ਉਹ ਲੀਕ ਮਾਰ ਦਿੰਦਾ ਵਾ। ਆਪਾਂ ਕਈ ਵਾਰੀ ਕਹਿੰਦੇ ਫਲਾਨਾ ਮਧਰਾ, ਫਲਾਨਾ ਬੜਾ ਜਵਾਨ ਆ। ਮਹਾਰਾਜ ਨੇ ਆਖਿਆ ਉਹਦੀਆਂ ਲੀਕਾਂ ਵਾ, ਕੋਈ ਲੀਕ ਨਿੱਕੀ ਮਾਰਦਾ, ਕੋਈ ਵੱਡੀ ਮਾਰ ਦਿੰਦਾ ਹੈ। ਮਹਾਰਾਜ ਨੇ ਆਖਿਆ ਇਹ ਲੀਕਾਂ ਨੇ ਪ੍ਰਮਾਤਮਾ ਦੀਆਂ, ਯਾਦ ਰੱਖ ਜਦੋਂ ਉਹਦਾ ਦਿਲ ਕਰਦਾ ਉਹ ਲੀਕ ਮਾਰ ਦਿੰਦਾ ਹੈ, ਤੇ ਫਿਰ ਜਦੋਂ ਜੀ ਕਰਦਾ ਲੀਕ ਭਜਾ ਵੀ ਦਿੰਦਾ, ਤੇ ਲੀਕਾਂ ਦੀ ਨਾ ਖੁਸ਼ੀ ਹੁੰਦੀ ਹੈ ਤੇ ਨਾ ਦੁੱਖ ਹੀ ਹੁੰਦਾ ਹੈ।
ਪਾਤਸ਼ਾਹ ਨੇ ਆਖਿਆ, ਜਿਵੇਂ ਅਟਲ ਰਾਏ ਜਨਮ ਲੈ ਕੇ ਦੁਨੀਆ ਤੇ ਆਇਆ ਸੀ, ਜਿਹੜੇ ਆਨੰਦ ਵਿੱਚ ਉਦਣ ਸਾਧ ਦੁਨੀਆ ਤੋਂ ਚਲਾ ਗਿਆ, ਉਸੇ ਆਨੰਦ ਵਿੱਚ ਹੀ ਅੱਜ ਉਹਦੀ ਲੀਕ ਆ, ਉਹਨੇ ਜਦੋਂ ਜੀ ਕਰਦਾ ਮਾਰ ਦਿੱਤੀ, ਜਦੋਂ ਜੀ ਕਰਦਾ ਬੁਝਾ ਦਿੱਤੀ ਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਬਚਨ ਸੁਣਿਆ ਤੇ ਬਾਬੇ ਸਾਈਂ ਦਾਸ ਨੇ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਆਖਿਆ, ਸਤਿਗੁਰੂ ਤੁਸੀਂ ਧੰਨ ਹੋ। ਸਾਧ ਸੰਗਤ ਜੀ, ਧੰਨ ਬਾਬਾ ਕਬੀਰ ਸਾਹਿਬ ਅੱਜ ਇਹੀ ਕਹਿ ਰਹੇ ਆ, ਕਹਿਣ ਲੱਗੇ ਭਲਿਆ ਬੰਦਿਆ ਤੂੰ ਸਮਝ ਲੈ ਵੀ ਸਰੀਰ ਤੇਰਾ ਜਿਹੜਾ ਹੈ ਨਾ, ਇਹ ਇੱਕ ਲੀਕ ਪਰਮਾਤਮਾ ਨੇ ਮਾਰੀ, ਉਹਨੇ ਮਾਰ ਦਿੱਤੀ ਆ, ਪਰ ਹੁਣ ਨਾਲ ਉਹਨੇ ਇੱਕ ਪਾਸਿਓਂ ਬੁਝਾਉਣੀ ਵੀ ਸ਼ੁਰੂ ਕਰਤੀ ਹੈ। ਜਿੰਨੇ ਸਵਾਸ ਨਿਕਲ ਜਾਂਦੇ ਆ ਨਾ, ਜਿੰਨੇ ਦਿਨ ਲੰਘ ਜਾਂਦੇ ਆ, ਸਮਝ ਲਓ ਵੀ ਉਨੀ ਲੀਕ ਬੁੱਝ ਗਈ ਆ ਤੇ ਹੁਣ ਅੱਗੇ ਥੋੜੀ ਬਾਤੀ ਰਹਿ ਗਈ, ਉਹ ਪਤਾ ਨਹੀਂ ਕਿਦਣ ਪੂਰੀ ਹੋ ਜਾਣੀ ਹੈ। ਪਰ ਕਬੀਰ ਸਾਹਿਬ ਜੀ ਕਹਿੰਦੇ ਮੈਂ ਉਹ ਰੱਬ ਦਾ ਨਾਮ ਜਪਦਾ ਵਾਂ ਜਿਹੜਾ ਮੇਰੇ ਹੱਥ ਵਿੱਚੋਂ ਨਿਕਲਣਾ ਨਹੀਂ, ਇਹ ਮੇਰੇ ਨਾਲ ਐਂਡ ਤੱਕ ਜਾਣਾ ਹੈ, ਅਖੀਰ ਤੱਕ ਇਹਨੇ ਜਾਣਾ ਹੈ। ਅਗਲਾ ਫਿਰ ਪਿਆਰਾ ਬਚਨ ਫੇਰ ਆਖਿਆ, ਕਹਿੰਦੇ ਕਬੀਰ ਕੋਠੀ ਕਾਠ ਕੀ ਦਹਿ ਦਿਸ ਲਾਗੀ ਆਗ। ਧੰਨ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਯਾਦ ਰੱਖੋ ਵੀ ਜੇ ਕਿਸੇ ਬੰਦੇ ਦਾ ਘਰ ਹੋਵੇ ਲੱਕੜ ਦਾ, ਲੱਕੜ ਦਾ ਘਰ ਹੋਵੇ ਸਾਰਾ, ਕਈ ਮੁਲਕਾਂ 'ਚ।